ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਅਗਮ ਬੁਟੀਕ ਤੇ। ਹਾਂਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੈਲਵੇਟ ਦੇ ਕੱਪੜੇ ਵਿੱਚੋਂ ਪਲਾਜ਼ੋ ਦੀ ਕਟਿੰਗ ਵੀਡੀਓ। ਆਪਾਂ ਤੁਹਾਨੂੰ ਵੈਲਵੇਟ ਦੇ ਕੱਪੜੇ ਵਿੱਚੋਂ ਦੱਸਾਂਗੇ ਪਲਾਜ਼ੋ ਦੀ ਕਟਾਈ ਕਿਵੇਂ ਕਰਨੀ ਹੈ। ਹਾਂਜੀ, ਡੇਢ ਡੇਢ ਮੀਟਰ ਦੇ ਨਾ ਪੀਸ ਹੁੰਦੇ ਆ ਵੈਲਵੇਟ ਦੇ, ਤੇ ਆਲ ਓਵਰ ਸੂਟ ਇਹਦਾ ਸਾਢੇ ਤਿੰਨ ਮੀਟਰ ਦਾ ਹੁੰਦਾ। ਤੇ ਇਹ ਵਾਲੀ ਵੈਲਵੇਟ ਆਪਾਂ ਨੂੰ ਕਟਿੰਗ ਕਰਨ 'ਚ ਆਸਾਨ ਹੁੰਦੀ ਹੈ। ਇਹ ਦੂਜੀ ਵੈਲਵੇਟ ਨਹੀਂ ਹੈਗੀ ਜਿਹਦੇ ਵਿੱਚ ਪਾਣੀ ਹੁੰਦਾ, ਆਪਾਂ ਨੂੰ ਪੁੱਠ ਸਿੱਧਾ ਹੁੰਦਾ ਰਹਿੰਦਾ। ਉਹਦੇ ਵਿੱਚ ਇੱਕ ਸਾਈਡ ਤਾਂ ਸ਼ਾਈਨਿੰਗ ਹੁੰਦੀ ਹੈ ਤੇ ਦੂਜਾ ਪਾਸਾ ਨਾ ਡੱਲ ਜਿਹਾ ਹੁੰਦਾ, ਤੇ ਉਹਦੇ ਵਿੱਚ ਆਪਾਂ ਨੂੰ ਹੁੰਦਾ ਵੀ ਇੱਕ ਪਾਸਾ ਕਰਕੇ ਕਟਿੰਗ ਕਰਨਾ ਹੁੰਦਾ, ਪਰ ਇਹਦੇ ਵਿੱਚ ਆਪਾਂ ਕੋਈ ਵੀ ਪਾਸਾ ਕਟਿੰਗ ਕਰ ਸਕਦੇ ਹਾਂ। ਤੇ ਤੇ ਹੁਣ ਆਪਾਂ ਇਹਨੂੰ ਕਟਿੰਗ ਕਰਨ ਵਾਸਤੇ ਵਿਛਾ ਲਾਂਗੇ। ਤੇ ਦੇਖੋ, ਜਿਹੜਾ ਇਹਦਾ ਪੁੱਠਾ ਪਾਸਾ ਇਹਨੂੰ ਤਾਂ ਉਤਲੇ ਪਾਸੇ ਕਰ ਲਾਂਗੇ ਤੇ ਸਿੱਧਾ ਪਾਸਾ ਆਪਾਂ ਥੱਲੇ ਕਰ ਲਾਂਗੇ। ਤੇ ਇਹਨੂੰ ਪਹਿਲਾਂ ਆਪਾਂ ਨਾ ਸੈਂਟਰ ਦੇ ਵਿੱਚੋਂ ਫੜ ਕੇ ਤੇ ਆਪਾਂ ਫੋਲਡ ਕਰਕੇ ਇਹਨੂੰ ਝਾੜਨਾ ਹੁੰਦਾ ਇੱਕ ਵਾਰੀ। ਇਹਦੇ ਵਿੱਚ ਜਿਹੜੀ ਮਾੜੀ ਮੋਟੀ ਕਾਣ ਹੁੰਦੀ ਹੈ ਉਹ ਨਿਕਲ ਜੂਗੀ। ਕਈ ਵਾਰੀ ਇਸ ਤਰ੍ਹਾਂ ਦੇ ਕੱਪੜੇ ਦੇ ਵਿੱਚ ਕਾਣ ਵੀ ਹੁੰਦੀ ਹੈ। ਤੇ ਆਪਾਂ ਇਹਨੂੰ ਝਾੜ ਲਾਂਗੇ ਤੇ ਤੁਸੀਂ ਦੇਖੋਗੇ ਦੋਨੇ ਪਾਸੇ ਕਿਨਾਰੀਆਂ ਤੋਂ ਫੜ ਲੈਣਾ। ਦੇਖੋ, ਇਸ ਤਰੀਕੇ ਨਾਲ ਇਸ ਤਰ੍ਹਾਂ ਸੈਂਟਰ 'ਚੋਂ ਫੜਨਾ, ਆਵੇ ਦੂਜੇ ਪਾਸਿਓਂ ਵੀ ਜਮਾਂ ਸੈਂਟਰ ਕਰ ਲੈਣਾ ਤੇ ਕਾਣ ਹੈ ਸਾਰੀ ਇੱਕ ਪਾਸੇ ਨਿਕਲ ਜੂਗੀ। ਆ ਦੇਖੋ, ਇਸ ਤਰੀਕੇ ਨਾਲ। ਤੇ ਹੁਣ ਦੇਖੋ, ਇਸ ਦੇ ਵਿੱਚ ਤਾਂ ਬਿਲਕੁਲ ਵੀ ਕਾਨ ਨਹੀਂ ਹੈਗੀ, ਮਾਮੂਲੀ ਜੀ ਹੈਗੀ ਹੈ ਦੂਜੇ ਪਾਸੇ 'ਚ ਬਸ, ਤੇ ਇਸ ਤਾਂ ਹੈ ਨਹੀਂ ਗੀ। ਤੇ ਇਹਨੂੰ ਆਪਾਂ ਫਿਰ ਸਿੱਧਾ ਕਰਕੇ ਨਾ ਵਿਛਾ ਲਾਂਗੇ। ਹੁਣ ਦੇਖੋ, ਆਪਾਂ ਸਾਰਾ ਕੱਪੜਾ ਵਿਛਾ ਲਿਆ ਸੀਗਾ ਤੇ ਆਪਾਂ ਜਿਹੜੀ ਕੰਨੀ ਹੈ ਨਾ ਉਹ ਆਪਾਂ ਆਪਣੀ ਤਰਫ ਰੱਖਣੀ ਹੁੰਦੀ ਹੈ। ਤੇ ਹੁਣ ਆਪਾਂ ਦੇਖੋ, ਇਹਦੇ ਥੋੜ੍ਹਾ ਜਿਹਾ ਕਾਣ ਸੀਗਾ ਤੇ ਉਹਨੂੰ ਆਪਾਂ ਕੱਢ ਦਾਂਗੇ, ਮਾਮੂਲੀ ਜਿਹਾ ਹੀ ਹੈ ਬਸ, ਪਰ ਇਸ ਨੂੰ ਕੱਢ ਦੇਣਾ ਹੈ ਆਪਾਂ। ਇਸ ਤਰੀਕੇ ਨਾਲ ਆਪਾਂ ਸਕੇਲ ਨਾਲ ਸਿੱਧੀ ਲਾਈਨ ਡਰੋ ਕਰਕੇ ਨਾ ਤੇ ਇਹਨੂੰ ਸਾਰਾ ਕਣ ਕੱਢ ਦਾਂਗੇ। ਤੇ ਹੁਣ ਜਿਹੜੀ ਕਿਨਾਰੀ ਹੈ ਇਹਨੂੰ ਵੀ ਆਪਾਂ ਇੱਕ ਸਾਈਡ ਤੇ ਕੱਢ ਦਾਂਗੇ, ਆਪਾਂ ਵਿੱਚ ਨਹੀਂ ਕੱਟਣੀ ਇਹਨੂੰ। ਹਾਂਜੀ, ਹੁਣ ਆਪਾਂ ਉਤਲੇ ਪਾਸੇ ਤੋਂ ਨਿਸ਼ਾਨ ਲਾਉਣੇ ਸ਼ੁਰੂ ਸ਼ੁਰੂ ਕਰਾਂਗੇ ਤੇ ਦੋ ਇੰਚ ਦਾ ਆਪਾਂ ਨੇਫੇ ਵਾਸਤੇ ਰੱਖਣਾ, ਢਾਈ ਇੰਚ ਵੀ ਰੱਖ ਸਕਦੇ ਹੋ, ਬਟ ਮੈਂ ਦੋ ਇੰਚ ਹੀ ਰੱਖਦੀ ਹੁੰਦੀ ਹਾਂ। ਤੇ ਇਸ ਤਰ੍ਹਾਂ ਸਕੇਲ ਨਾਲ ਸਿੱਧੀ ਲਾਈਨ ਲਾ ਲੈਣੀ ਆਪਾਂ। ਹਾਂਜੀ, ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਾਂਗੇ। ਆਪਣੇ ਕੋਲ ਸਾਢੇ ਅਠੱਤੀ ਇੰਚ ਪਲਾਜ਼ੋ ਦੀ ਲੰਬਾਈ ਆ, ਉੱਥੇ ਨਿਸ਼ਾਨ ਲਾ ਲਾਂਗੇ। ਤੇ ਦੇਖੋ, ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਕੇ ਇੱਕ ਵਾਰੀ ਛੱਡਤਾ ਹੈ ਤੇ ਪੂਰੀ ਵੀਡੀਓ ਵਿੱਚ ਆ ਨਹੀਂ ਰਿਹਾ, ਇਸ ਲਈ ਮੈਂ ਪਹਿਲਾਂ ਉਤਲੇ ਪਾਸੇ ਨਿਸ਼ਾਨ ਲਾਉਂਗੀ ਤੇ ਫਿਰ ਆਪਾਂ ਥੱਲੇ ਪਹੁੰਚੇ ਦੇ ਨਿਸ਼ਾਨ ਲਾਉਣੇ ਆ। ਹੁਣ ਆਪਾਂ ਆਸਣ ਦਾ ਨਿਸ਼ਾਨ ਲਾਉਣਾ। ਆਸਣ ਆਪਾਂ ਇਸ ਤੋਂ ਗਿਆਰਾਂ ਇੰਚ ਤੇ ਲਾਵਾਂਗੇ। ਤੇ ਜੇਕਰ ਤੁਹਾਡੇ ਕੋਲ ਹੈਵੀ ਨਾਪ ਹੈ ਨਾ, ਤਾਂ ਉਹਦੇ ਆਪਾਂ ਸਾਢੇ ਗਿਆਰਾਂ ਰੱਖਣਾ, ਆਪਾਂ ਸਾਢੇ ਗਿਆਰਾਂ ਤੋਂ ਵੱਧ ਨਹੀਂ ਰੱਖਣਾ ਹੁੰਦਾ। ਨੇਫੇ ਨੂੰ ਛੱਡ ਕੇ ਦੋ ਇੰਚ ਛੱਡ ਕੇ ਫਿਰ ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਾਉਣਾ ਹੁੰਦਾ। ਨੇਫੇ ਨੂੰ ਵਿੱਚ ਨਹੀਂ ਲੈਣਾ ਹੁੰਦਾ। ਜੇ ਨੇਫੇ ਨੂੰ ਦੋ ਇੰਚ ਵਿੱਚ ਲੈਣਾ ਤਾਂ ਤੇਰਾਂ ਇੰਚ ਬਣ ਜੂਗਾ, ਤੇਰਾਂ ਇੰਚ ਤੇ ਲਾ ਦਿਓ ਨਿਸ਼ਾਨ। ਤੇ ਹੁਣ ਆਪਾਂ ਇਹਨੂੰ ਸਕੇਲ ਨਾਲ ਸਿੱਧੀ ਲਾਈਨ ਡਰੋ ਕਰ ਲਾਂਗੇ। ਹਾਂਜੀ, ਮੈਂ ਇੱਕ ਨਾ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਉਹਦੇ ਵਿੱਚ ਮੈਂ ਅਗਲਾ ਤੇ ਪਿਛਲਾ ਪਾਸਾ ਪਲਾਜ਼ੋ ਦੇ ਦੋਨੇ ਪਾਸੇ ਮੈਂ ਇੱਕੋ ਜਿਹੇ ਕਟਿੰਗ ਕੀਤੇ ਸੀ, ਪਰ ਪਰ ਇਹਦੇ ਵਿੱਚ ਮੈਂ ਹੁਣ ਅਗਲਾ ਪਾਸਾ ਛੋਟਾ ਕੱਟਣਾ ਤੇ ਪਿਛਲਾ ਪਾਸਾ ਜਿਹੜਾ ਆਪਾਂ ਵੱਡਾ ਹੁੰਦਾ ਉਹ ਕੱਟਣਾ, ਠੀਕ ਹੈ। ਤੇ ਉਸ ਤਰੀਕੇ ਨਾਲ ਕੱਟੀ ਕਟਿੰਗ ਕਰਾਂਗੇ ਆਪਾਂ।
ਹੁਣ ਇਹਦੀ ਕਟਿੰਗ ਆਪਾਂ ਕਿਵੇਂ ਕਰਨੀ ਹੈ? ਦੇਖੋ, ਇਹਦੇ ਵਿੱਚ ਜਿਹੜਾ ਮੇਚਾ ਹੈਗਾ ਉਹ ਮੈਂ ਪਲਾਜ਼ੋ ਦਾ ਹੀ ਲਿਆ, ਕਸਟਮਰ ਦਾ ਨਾਪ ਨਹੀਂ ਲਿਆ, ਅਤੇ ਆਪਾਂ ਉਸ ਪਲਾਜ਼ੋ ਦੇ ਉਸ ਮੇਚੇ ਦੇ ਹਿਸਾਬ ਨਾਲ ਹੀ ਕੱਟਣਾ, ਠੀਕ ਹੈ।
ਠੀਕ ਹੈ।
ਹੁਣ ਮੇਰੇ ਕੋਲ ਹਿੱਪ ਦਾ ਨਾਪ ਹੈਗਾ ਤੇਰਾਂ ਇੰਚ ਅਤੇ ਆਪਾਂ ਤੇਰਾਂ ਇੰਚ ਤਿਆਰ ਨਾਪ ਹੀ ਰੱਖਾਂਗੇ ਅਗਲੇ ਪਾਸੇ ਦਾ, ਠੀਕ ਹੈ। ਅਤੇ ਆਪਾਂ ਜਿਹੜਾ ਵੱਧ ਕੱਪੜਾ ਹੁੰਦਾ, ਫੋਲਡਿੰਗ ਵਾਸਤੇ ਛੱਡਣਾ ਹੁੰਦਾ, ਉਹ ਆਪਾਂ ਪਿਛਲੇ ਪਾਸੇ ਵਿੱਚੋਂ ਦੀ ਕੱਢ ਲਾਂਗੇ। ਉਹਦੇ ਵਿੱਚ ਆਪਾਂ ਵੱਧ ਕਟਿੰਗ ਕਰਾਂਗੇ ਜਿਹੜਾ ਆਪਾਂ ਫੋਲਡਿੰਗ ਵਾਸਤੇ ਰੱਖਣਾ, ਠੀਕ ਹੈ। ਹੁਣ ਆਪਾਂ ਤੇਰਾਂ ਇੰਚ 'ਤੇ ਨਿਸ਼ਾਨ ਲਾਉਣਾ ਅਤੇ ਥੱਲੇ ਪਾਸਿਓਂ ਵੀ ਆਪਾਂ ਉਵੇਂ ਲਾਉਣਾ ਜਿੱਥੋਂ ਆਪਾਂ ਆਸਣ ਦੀ ਲੰਬਾਈ ਰੱਖੀ ਸੀ, ਤੇਰਾਂ ਇੰਚ ਹੀ ਉੱਥੋਂ ਲਾਵਾਂਗੇ। ਹਾਂਜੀ, ਹੁਣ ਆਪਾਂ ਇੱਥੋਂ ਬਾਕਸ ਬਣਾ ਲਾਂਗੇ ਅਤੇ ਇੱਥੋਂ ਆਪਾਂ ਦੋ ਜਾਂ ਢਾਈ ਇੰਚ ਹੀ ਵੱਧ ਰੱਖਣਾ ਹੁੰਦਾ, ਉਸ ਤੋਂ ਜ਼ਿਆਦਾ ਨਹੀਂ ਰੱਖਣਾ, ਠੀਕ ਹੈ। ਜੇ ਕਿਤੇ ਹੈਵੀ ਨਾਪ ਹੈ ਤਾਂ ਪੌਣੇ ਕੁ ਤਿੰਨ ਤਾਂ ਹੀ ਰੱਖ ਸਕਦੇ ਹੋ, ਵੀ ਜ਼ਿਆਦਾ ਆਪਾਂ ਰੱਖਣਾ ਹੀ ਨਹੀਂ, ਬਸ ਦੋ ਜਾਂ ਢਾਈ ਇੰਚ ਤੱਕ ਹੀ ਰੱਖਣਾ ਬਸ।
ਢਾਈ ਇੰਚ ਕਰਨਾ ਆਪਾਂ ਢਾਈ ਤੋਂ
ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ। ਅਤੇ ਹੁਣ ਆਪਾਂ ਗੁਲਾਈ ਦੇਣੀ ਹੈ ਆਪਾਂ ਆਸਣ ਤੋਂ।
ਵਾਲੀ ਕਾਟ ਪਾਉਣੀ
ਇਹ ਆਪਾਂ ਥੋੜ੍ਹੀ ਜਿਹੀ ਦੇਣੀ ਹੈ ਗੁਲਾਈ, ਜ਼ਿਆਦਾ ਡੂੰਘੀ ਨਹੀਂ ਕਰਨੀ। ਜੇ ਆਪਾਂ ਜ਼ਿਆਦਾ ਡੂੰਘੀ ਕਰਾਂਗੇ ਤਾਂ ਕੀ ਹੈ, ਉਹਦੇ ਨਾਲ ਪੌਂਚੇ ਤੋਂ ਖਿੱਚ ਪੈਣ ਲੱਗ ਜਾਂਦੀ ਹੈ ਅਤੇ ਪੌਂਚਾ ਚੱਕਿਆ ਜਾਣ ਲੱਗ ਜਾਂਦਾ ਅੰਦਰਲੇ ਪਾਸਿਓਂ।
ਚੱਕਣ ਲੱਗ ਜਾਂਦਾ, ਆਪਣਾ ਪਹੁੰਚਾ ਚੱਕਿਆ ਜਾਣ ਲੱਗ ਜਾਂਦਾ, ਇਸ ਲਈ ਆਪਾਂ ਜ਼ਿਆਦਾ ਨਹੀਂ ਪਾਉਣੀ।
ਅਤੇ ਆਪਾਂ ਥੋੜ੍ਹੀ ਜਿਹੀ ਗੁਲਾਈ ਦੇਣੀ ਆ
ਇਹ ਆਪਾਂ ਇਸ ਤਰੀਕੇ ਨਾਲ ਉੱਚੀ ਕੱਟ ਪਾਉਣੀ ਹੈ, ਸਿਰਫ ਇਸੇ ਤਰ੍ਹਾਂ ਬਸ।
ਇਸ ਤਰ੍ਹਾਂ। ਆਹ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੀ ਗੁਲਾਈ ਦਿੱਤੀ ਹੈ ਮੈਂ, ਬਸ ਇੰਨੀ ਕੁ ਦੇਣੀ ਆ। ਹਾਂਜੀ, ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਅਗਲਾ ਪਾਸਾ, ਉਹਦੇ ਆਪਾਂ ਉੱਪਰਲੇ ਪਾਸੇ ਨੇਫੇ 'ਤੇ ਇੱਕ ਇੰਚ ਦੀ ਕਾਟ ਪਾਉਣੀ ਹੈ, ਸਿਰਫ ਫਰੰਟ ਵਾਲੇ ਪੱਲਿਆਂ 'ਤੇ ਹੀ ਪਾਉਣੀ ਹੈ ਬਸ, ਇਸ ਤਰ੍ਹਾਂ। ਅਤੇ ਹੁਣ ਆਪਾਂ ਸੈਂਟਰ ਕਰ ਲਾਂਗੇ ਜਿਹੜਾ ਹਿੱਪ ਤੋਂ ਲੈ ਕੇ ਅਤੇ ਇੱਧਰ ਆਪਾਂ ਸੈਂਟਰ ਕਰ ਲਾਂਗੇ ਜਿੰਨਾ ਬਣਦਾ। ਦੇਖੋ, ਹੁਣ ਆਪਣੇ ਕੋਲ ਸਾਢੇ ਪੰਦਰਾਂ ਆ ਰਿਹਾ ਅਤੇ ਸਾਢੇ ਪੰਦਰਾਂ ਦਾ ਅੱਧ ਪੌਣੇ ਅੱਠ ਆ ਰਿਹਾ, ਅਤੇ ਆਪਾਂ ਪੌਣੇ ਅੱਠ 'ਤੇ ਨਿਸ਼ਾਨ ਲਾ ਲਾਂਗੇ। ਅਤੇ ਇਹੀ ਨਿਸ਼ਾਨ ਆਪਾਂ ਪੌਣੇ ਅੱਠ ਦਾ ਆਪਾਂ ਪੌਂਚੇ ਤੋਂ ਲਾਉਣਾ। ਜਿੱਥੇ ਆਪਾਂ ਪੌਂਚੇ ਦੇ ਨਿਸ਼ਾਨ ਲਾਉਣੇ ਆ, ਆਪਾਂ ਉੱਥੇ ਵੀ ਇੰਨਾ ਹੀ ਰੱਖਣਾ ਸੈਂਟਰ ਕਰਕੇ।
ਕਿੰਨਾ ਬਣ ਜਾਊਗਾ ਤੇ ਪੌਣੇ ਅੱਠ ਆਪਾਂ ਹੁਣ ਪਲਾਜ਼ੋ ਦੇ ਪੌਂਚੇ ਦੇਖਣਾ, ਠੀਕ ਹੈ।
ਇਹ ਸੈਂਟਰ ਕਰਨਾ ਜ਼ਰੂਰੀ ਹੁੰਦਾ।
ਹੁਣ ਤੁਹਾਨੂੰ ਪੌਂਚੇ ਦੀ ਕਟਿੰਗ ਦੱਸਦੀ।
ਹੁਣ ਆਪਾਂ ਪੌਂਚੇ 'ਤੇ ਆਪਾਂ ਨਿਸ਼ਾਨ ਲਾਉਣੇ ਆ।
ਹੁਣ ਆਪਾਂ ਇਹ ਮੈਂ ਲੰਬਾਈ ਦਾ ਨਿਸ਼ਾਨ ਲਾ ਲਿਆ ਸੀ, ਠੀਕ ਹੈ।
ਦੇਖੋ, ਹੁਣ ਆਪਾਂ ਲੰਬਾਈ ਦਾ ਨਿਸ਼ਾਨ ਪਹਿਲਾਂ ਹੀ ਲਾ ਲਿਆ ਸੀਗਾ, ਸਾਢੇ ਅਠੱਤੀ ਇੰਚ 'ਤੇ ਲੰਬਾਈ ਹੈਗੀ ਆਪਣੀ, ਅਤੇ ਆਪਾਂ ਇਹ ਪਹਿਲਾਂ ਨਿਸ਼ਾਨ ਲਾ ਲਿਆ ਸੀ।
ਸਾਢੇ ਅੱਠ ਆਪਣਾ ਤਿਆਰ ਪੌਂਚੇ ਦਾ ਨਿਸ਼ਾਨ ਲਾ ਕੇ ਢਾਈ ਇੰਚ ਦਾ
ਅਤੇ ਇੱਥੋਂ ਥੱਲੇ ਪਾਸਿਓਂ ਆਪਾਂ ਫੋਲਡਿੰਗ ਵਾਸਤੇ ਲਾਉਣਾ, ਦੋ ਜਾਂ ਢਾਈ ਇੰਚ 'ਤੇ ਲਾ ਸਕਦੇ ਹੋ। ਮੈਂ ਢਾਈ ਇੰਚ 'ਤੇ ਹੀ ਲਾਉਣੀ ਹੁੰਦੀ ਹਾਂ, ਇਸ ਲਈ ਢਾਈ 'ਤੇ ਲਾਉਂਗੀ, ਅਤੇ ਤੁਸੀਂ ਦੋ ਇੰਚ ਜਾਂ ਤਿੰਨ ਇੰਚ ਜਿੰਨਾ ਵੀ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਅਤੇ ਫਿਰ ਆਪਾਂ ਇਸ ਤਰ੍ਹਾਂ ਸਕੇਲ ਦੇ ਨਾਲ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਸੈਂਟਰ ਦਾ ਨਿਸ਼ਾਨ ਲਾਉਣਾ, ਜਿੰਨਾ ਆਪਾਂ ਪੌਣੇ ਅੱਠ ਉੱਤੋਂ ਨਾਪ ਲਿਆ ਸੀ ਹੈ ਨਾ, ਸੈਂਟਰ ਕਰਿਆ ਸੀ ਉਤਲੇ ਪਾਸਿਓਂ, ਓਨਾ ਹੀ ਆਪਾਂ ਥੱਲੇ ਵਾਲੇ ਪਾਸਿਓਂ ਕਰਨਾ ਸੈਂਟਰ ਪੌਣੇ ਅੱਠ ਦਾ ਹੀ, ਠੀਕ ਹੈ।
ਸੈਂਟਰ ਕਰਕੇ ਸੈਂਟਰ ਆਪਾਂ ਪੌਣੇ ਅੱਠ ਰੱਖਿਆ। ਤੇ ਹੁਣ ਕਿਉਂਕਿ ਇਹਨਾਂ ਦਾ ਤਿਆਰ ਪਹੁੰਚਾ ਹੈਗਾ, ਇੱਥੋਂ ਵੱਧ ਪਹੁੰਚਾ, ਆਪਾਂ ਅੱਠ ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ।
ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਅਤੇ ਹੁਣ ਜਿੰਨਾ ਆਪਣੇ ਕੋਲ ਪੌਂਚਾ ਬਣਦਾ, ਆਪਾਂ ਨੂੰ ਚਾਹੀਦਾ ਅੱਠ ਇੰਚ ਪੌਂਚਾ ਤਿਆਰ, ਅਤੇ ਆਪਾਂ ਅੱਠ ਇੰਚ ਦਾ ਪੌਂਚਾ ਹੀ ਰੱਖਾਂਗੇ।
ਤੇ ਅੱਠ ਦਾ ਆਪਾਂ ਹਾਫ ਕਰ ਲਾਂਗੇ, ਜਿੰਨਾ ਸਾਡਾ ਪਹੁੰਚਾ ਹੈਗਾ ਉਹਨਾਂ ਦਾ ਹਾਫ ਕਰਕੇ ਆਪਾਂ ਇੱਥੋਂ
ਦੋਨੇ ਪਾਸੇ ਸੈਂਟਰ ਆਪਾਂ ਚਾਰ ਚਾਰ ਇੰਚ ਦਾ ਆ ਜਾਊਗਾ।
ਚਾਰ ਇੰਚ ਇੱਕ ਪਾਸੇ ਆਊਗਾ, ਚਾਰ ਇੰਚ ਹੀ ਦੂਜੇ ਪਾਸੇ ਤੇ। ਆ ਦੇਖੋ,
ਇੱਦਾਂ
ਜਿੰਨਾ ਪੌਂਚੇ ਦਾ ਆਪਣਾ ਨਾਪ ਹੁੰਦਾ ਤੇ ਆਪਾਂ ਉਸ ਦਾ ਵੀ ਸੈਂਟਰ ਕਰਕੇ ਰੱਖਾਂਗੇ। ਹੁਣ ਦੇਖੋ, ਆਪਾਂ ਪਲਾਜ਼ੋ ਦੀ ਫਿਟਿੰਗ ਵਾਸਤੇ ਇਸ ਤਰ੍ਹਾਂ ਦਾ ਸਕੇਲ ਲੈਣਾ ਤੇ ਇਹਦੇ ਨਾਲ ਹੀ ਆਪਾਂ ਫਿਟਿੰਗ ਦੇ ਨਿਸ਼ਾਨ ਲਾਉਣੇ ਹੁੰਦੇ ਆ ਇਸ ਤਰੀਕੇ ਨਾਲ। ਦੇਖੋ, ਹੁਣ ਦੂਜੇ ਪਾਸੇ ਵੀ ਆਪਾਂ ਇਸੇ ਤਰੀਕੇ ਨਾਲ ਹੀ ਨਿਸ਼ਾਨ ਲਾ ਲਾਂਗੇ। ਹਾਂਜੀ, ਦੇਖੋ, ਆਪਾਂ ਨਾ ਇਹ ਨਿਸ਼ਾਨ ਆਪਾਂ ਐਂਚੀ ਟੇਪ ਨਾਲ ਜਾਂ ਫਿਰ ਜਿਹੜੇ ਸਿੱਧਾ ਸਕੇਲ ਹੁੰਦਾ ਆਪਣੇ ਕੋਲ ਹੈ ਨਾ, ਉਹਦੇ ਨਾਲ ਨਹੀਂ ਲਾਉਣੇ, ਕਿਉਂਕਿ ਉਹਦੇ ਨਾਲ ਫਿਟਿੰਗ ਨਹੀਂ ਬਣਦੀ ਆਪਣੇ ਕੋਲੇ ਪਲਾਜ਼ੋ ਦੀ। ਸਾਰੇ ਨਿਸ਼ਾਨ ਲੱਗ ਗਏ ਸੀ, ਹੁਣ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਪਿਛਲੇ ਪਾਸੇ ਕੱਟਣੇ ਆ ਤੇ ਦੇਖੋ, ਪਹਿਲਾਂ ਆਪਾਂ ਜਿਹੜਾ ਕੱਪੜਾ ਬਚਿਆ ਸੀ ਹੈ ਨਾ, ਸਾਈਡ ਤੋਂ ਨਿਕਲਿਆ ਹੋਇਆ ਕੱਪੜਾ, ਉਹਨੂੰ ਆਪਾਂ ਵਿਛਾ ਕੇ ਰੱਖ ਲਾਂਗੇ। ਤੇ ਹੁਣ ਆਪਾਂ ਇਹਦੇ ਉਤਲੇ ਪਾਸੇ ਰੱਖ ਕੇ ਤੇ ਆਪਾਂ ਦੇਖਾਂਗੇ ਵੀ ਹੁਣ ਇਸ ਦੀ ਹਿੱਪ ਆਪਣੇ ਕੋਲ ਤਿਆਰ ਆ ਰਹੀ ਹੈ ਕਿ ਨਹੀਂ। ਤੇ ਫਿਰ ਮੈਂ ਤੁਹਾਨੂੰ ਬਿਲਕੁਲ ਸਹੀ ਤਰੀਕਾ ਦੱਸੂਗੀ ਵੀ ਆਪਾਂ ਕਿਸ ਤਰੀਕੇ ਨਾਲ ਪਿਛਲੇ ਪਾਸਾ ਆਪਾਂ ਕਿਵੇਂ ਕਟਿੰਗ ਕਰ ਸਕਦੇ ਹਾਂ, ਕਿ ਵੱਡਾ ਆਪਾਂ ਰੱਖਣਾ ਹੁੰਦਾ ਦੋ ਇੰਚ ਵੱਧ ਕਰਕੇ ਆਪਾਂ ਕਿਵੇਂ ਕੱਟਾਂਗੇ। ਹੁਣ ਦੇਖੋ, ਇਹਦੇ ਵਿੱਚ ਬਣ ਨਹੀਂ ਰਹੀ ਹੈ ਦੋ ਇੰਚ ਤੱਕ, ਜਿੰਨਾ ਆਪਾਂ ਨੂੰ ਪਿਛਲਾ ਪਾਸਾ ਚਾਹੀਦਾ ਉਨਾ ਨਹੀਂ ਆ ਰਿਹਾ। ਤੇ ਆਪਾਂ ਹੁਣ ਕਿਵੇਂ ਕੱਟਣਾ? ਹੁਣ ਦੇਖੋ, ਜਿਹੜਾ ਵੱਧ ਕੱਪੜਾ ਹੁੰਦਾ ਸਾਈਡ ਤੋਂ ਨਿਕਲਿਆ ਆਪਣੇ ਕੋਲ ਹੈ ਨਾ, ਵੀ ਐਕਸਟਰਾ ਕੱਪੜਾ, ਤੇ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਵਿਛਾ ਕੇ ਰੱਖ ਲਾਂਗੇ। ਤੇ ਹੁਣ ਆਪਾਂ ਫਰੰਟ ਸਾਈਡ ਨੂੰ ਉੱਤੇ ਵਿਛਾ ਲਾਂਗੇ। ਆ ਦੇਖੋ, ਹੁਣ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੂੰ ਕੀ ਚਾਹੀਦਾ? ਹਿੱਪ ਤੋਂ ਆਪਾਂ ਦੋ ਇੰਚ ਰੱਖਾਂਗੇ,
ਇੱਥੋਂ ਦੋ ਇੰਚ ਰੱਖਣਾ,
ਉੱਤੋਂ ਵੀ ਆਪਾਂ ਦੋ ਇੰਚ ਰੱਖਣਾ।
ਦੋ ਇੰਚ।
ਸਾਰੇ ਆਪਾਂ ਇੱਥੋਂ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਤੇ ਹੁਣ ਪਹਿਲਾਂ ਆਪਾਂ ਉੱਪਰਲੇ ਪਾਸੇ ਨਿਸ਼ਾਨ ਲਾਉਣਾ ਵੀ ਪਿਛਲਾ ਪਾਸਾ ਜਿਹੜਾ ਆਪਾਂ ਤਿੰਨ ਇੰਚ ਵੱਡਾ ਰੱਖਦੇ ਹੁੰਦੇ ਆ, ਇਹਦੇ 'ਚ ਮੈਂ ਤਿੰਨ ਇੰਚ ਵੱਡਾ ਰੱਖੂੰਗੀ ਪਿਛਲਾ ਪਾਸਾ, ਠੀਕ ਹੈ। ਆਪਾਂ ਨੇਫੇ ਤੋਂ ਤਿੰਨ ਇੰਚ ਵੱਧ ਰੱਖਣਾ, ਜਿੰਨਾ ਆਪਾਂ ਨੇਫਾ ਫੋਲਡਿੰਗ ਵਾਸਤੇ ਰੱਖਿਆ ਨਾ ਦੋ ਇੰਚ, ਉਸ ਤੋਂ ਛੱਡ ਕੇ ਫਿਰ ਆਪਾਂ ਤਿੰਨ ਇੰਚ ਐਕਸਟਰਾ ਰੱਖਣਾ ਨੇਫੇ ਵਾਸਤੇ। ਪਿਛਲਾ ਪਾਸਾ ਵੱਧ ਆਪਾਂ ਕਿਉਂ ਰੱਖਦੇ ਹਾਂ? ਕਿਉਂਕਿ ਇਹਦੇ ਨਾਲ ਬੈਠਣ ਨੂੰ ਲੱਗੇ ਨਾ ਤੇ ਪਲਾਜ਼ੋ ਦੇ ਕੀ ਪਿੱਛੋਂ ਨੀਵਾਂ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਾਂਗੇ। ਤੇ ਹੁਣ ਆਪਾਂ ਗੁਲਾਈ ਦੇਣੀ ਹੈ, ਇੱਧਰ ਵੀ ਆਪਾਂ ਜ਼ਿਆਦਾ ਡੂੰਘੀ ਗੁਲਾਈ ਨਹੀਂ ਦੇਣੀ। ਤੇ ਪੌਂਚੇ ਦੇ ਥੱਲੇ ਪਾਸਿਓਂ ਆਪਾਂ ਡੇਢ ਇੰਚ ਰੱਖਾਂਗੇ। ਆ ਦੇਖੋ, ਇੱਥੋਂ ਆਪਾਂ ਡੇਢ ਇੰਚ ਰੱਖਣਾ। ਹੁਣ ਸਕੇਲ ਨਾਲ ਆਪਾਂ ਨਿਸ਼ਾਨ ਲਾ ਲਾਂਗੇ।
ਕਿਤੇ ਮਰਜ਼ੀ ਰੱਖ।
ਹਾਂਜੀ, ਸਾਰੇ ਨਿਸ਼ਾਨ ਆਪਾਂ ਲਾਤੇ ਤੇ ਹੁਣ ਆਪਾਂ ਕਟਿੰਗ ਕਰ ਦਾਂਗੇ।
ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣੇ ਆ ਤੇ ਬੈਕ ਸਾਈਡ ਤੋਂ ਵੇਖੋ ਇੰਨਾ ਨਿਸ਼ਾਨ ਲਾਉਣਾ, ਕਿਉਂਕਿ ਪਿਛਲੇ ਪਾਸੇ ਦੀ ਪੂਰੀ ਵੀਡੀਓ ਹੈ ਨਾ ਵਿੱਚ ਨਹੀਂ ਆ ਸਕੀ ਵੀ ਆਪਾਂ ਕਿੰਨੇ ਇੰਚ ਵੱਧ ਰੱਖਿਆ, ਉਹਦਾ ਪੂਰੇ ਪ੍ਰੋਪਰ ਤਰੀਕੇ ਨਾਲ ਨਹੀਂ ਦੇਖ ਸਕਿਆ। ਤੇ ਉਹਦੇ ਲਈ ਮੈਂ ਤੁਹਾਡੇ ਲਈ ਜ਼ਰੂਰ ਸਪੈਸ਼ਲ ਵੀਡੀਓ ਇੱਕ ਲੈ ਕੇ ਆਉਂਗੀ ਸ਼ੋਰਟ ਦੇ ਵਿੱਚ। ਤੇ ਹਾਂਜੀ, ਇਸ ਤਰੀਕੇ ਨਾਲ ਆਪਾਂ ਆਸਾਨ ਜਿਹੀ ਕਟਿੰਗ ਕਰ ਸਕਦੇ ਹਾਂ ਪਲਾਜ਼ੋ ਦੀ। ਤੇ ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, thank you.